ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਬਾਬਾ ਦਲਜੀਤ ਸਿੰਘ ਜੀ ਸ਼ਿਕਾਗੋ ਵਾਲਿਆਂ ਦੀ ਨਵੀਨਤਮ ਕਿਤਾਬ ਸਿੱਖ ਗੁਰਧਾਮ ਦੀਦਾਰ ਰਿਲੀਜ਼ ਕੀਤੀ। ਇਸ ਕਿਤਾਬ ਵਿੱਚ ਦਿੱਲੀ ਦੇ ਇਤਿਹਾਸਕ ਗੁਰਦੁਆਰਿਆਂ ਦਾ ਇਤਿਹਾਸ, ਸਿੱਖ ਜਰਨੈਲਾਂ ਦੁਆਰਾ ਦਿੱਲੀ ਫਤਿਹ ਅਤੇ ਸਿੱਖ ਸ਼ਹੀਦਾਂ ਦਾ ਇਤਿਹਾਸ ਕਵਿਤਾ ਦੇ ਰੂਪ ਵਿੱਚ ਲਿਖਿਆ ਗਿਆ ਹੈ। ਕਾਲਕਾ ਨੇ ਕਿਹਾ ਕਿ ਬੱਚਿਆਂ ਤੇ ਨੌਜਵਾਨ ਪੀੜ੍ਹੀ ਨੂੰ ਸਿੱਖਾਂ ਦੇ ਇਤਿਹਾਸ ਬਾਰੇ ਜਾਣਕਾਰੀ ਲੈਣ ਲਈ ਇਹ ਕਿਤਾਬ ਜ਼ਰੂਰ ਪੜ੍ਹਨੀ ਚਾਹੀਦੀ ਹੈ। ਇਸ ਮੌਕੇ ਬਾਬਾ ਦਲਜੀਤ ਸਿੰਘ ਸ਼ਿਕਾਗੋ ਨੇ ਕਾਲਕਾ ਦੇ ਇਸ ਉਪਰਾਲੇ ਲਈ ਧੰਨਵਾਦ ਕੀਤਾ ਹੈ।
ਅੱਜ ਸਾਡੇ ਬੜੇ ਹੀ ਸਤਿਕਾਰਯੋਗ ਬਾਬਾ ਦਲਜੀਤ ਸਿੰਘ ਜੀ ਸ਼ਿਕਾਗੋ ਵਾਲੇ, ਜਿਹੜੇ ਗੁਰਮਤਿ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਆਪਣਾ ਜੀਵਨ ਬਤੀਤ ਕਰ ਰਹੇ ਹੈ। ਸ਼ਿਕਾਗੋ ਦੇ ਵਿੱਚ ਰਹਿੰਦੇ ਹੋਏ ਗੁਰਸਿੱਖੀ ਨੂੰ ਵਧਾਉਣ ਵਾਸਤੇ, ਧਰਮ ਦੇ ਪ੍ਰਚਾਰ ਪ੍ਰਸਾਰ ਵਾਸਤੇ ਅਨੇਕਾਂ ਉਪਰਾਲੇ ਇਹਨਾਂ ਨੇ ਕੀਤੇ ਆ ਔਰ ਇਹ ਨਵੇਲਾ ਉਪਰਾਲਾ ਜਿਹੜਾ ਗੁਰ ਗੁਰੂ ਇਤਿਹਾਸ ਨੂੰ, ਗੁਰੂ ਧਾਮਾਂ ਨੂੰ ਕਵਿਤਾਵਾਂ ਦੇ ਰੂਪ ਦੇ ਵਿੱਚ ਲੈ ਕੇ ਆਉਣ ਦਾ, ਇਹ ਵੀ ਇਹਨਾਂ ਨੇ ਇੱਕ ਬੜਾ ਸ਼ਲਾਘਾਯੋਗ ਕੰਮ ਸ਼ੁਰੂ ਕੀਤਾ। ਅੱਜ ਸਿੱਖ ਗੁਰਧਾਮ ਦੀਦਾਰ ਨਾਮ ਦੀ ਇਹ ਕਿਤਾਬ ਬਾਬਾ ਜੀ ਹੋਰਾਂ ਨੇ ਲਿਖੀ ਹੈ, ਜਿਹਦੇ ਵਿੱਚ ਦਿੱਲੀ ਦੇ ਸਾਰੇ ਇਤਿਹਾਸਕ ਗੁਰਦੁਆਰੇ, ਦਿੱਲੀ ਦੇ ਇਤਿਹਾਸ ਨਾਲ ਸੰਬੰਧਿਤ ਲਾਲ ਕਿਲ੍ਹਾ ਫਤਿਹ ਔਰ ਜਿਹੜੀਆਂ ਕੁਰਬਾਨੀਆਂ ਸਿੰਘਾਂ ਨੇ ਕੀਤੀਆਂ, ਇਹ ਸਾਰੀਆਂ ਕਿਤਾਬ ਦੇ ਇੱਕ ਕਵਿਤਾਵਾਂ ਦੇ ਰੂਪ ਦੇ ਵਿੱਚ ਲਿਖੀ ਹੈ, ਤਾਂ ਕਿ ਜਿਹੜੇ ਵੀ ਗੁਰਦੁਆਰੇ ਦੀ ਅਸੀਂ ਗੱਲ ਕਰੀਏ, ਗੁਰਦੁਆਰਾ ਬੰਗਲਾ ਸਾਹਿਬ ਦੀ ਗੱਲ ਕਰ ਲਈਏ, ਗੁਰਦੁਆਰਾ ਰਕਾਬਗੰਜ ਸਾਹਿਬ ਦੀ, ਇਹ ਕਵਿਤਾ ਦੇ ਵਿੱਚ ਜਦ ਬੱਚੇ ਪੜ੍ਹਨਗੇ ਤੇ ਸਾਰੀ ਉਮਰ ਉਹਨਾਂ ਦੇ ਦਿਲ ਦਿਮਾਗ ਦੇ ਵਿੱਚ ਛਾਪ ਪਏ। ਇਹ ਉਪਰਾਲਾ ਬਾਬਾ ਜੀ ਨੇ ਕੀਤਾ ਔਰ ਅੱਜ ਸਪੈਸ਼ਲ ਸ਼ਿਕਾਗੋ ਤੋਂ ਆ ਕੇ ਇੱਥੇ ਇਸ ਕਿਤਾਬ ਦਾ ਜਿਹੜਾ ਸੰਗਤਾਂ ਨੂੰ ਸਮਰਪਿਤ ਕੀਤੀ ਜਾ ਰਹੀ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ। ਬਾਬਾ ਜੀ ਨੇ ਅੱਜ ਤੋਂ ਤਕਰੀਬਨ ਅੱਠ ਫਰਵਰੀ ਨੂੰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਇੱਕ ਇਹਨਾਂ ਦੀ ਲਿਖੀ ਹੋਈ ਕਿਤਾਬ ਜਿਹੜੀ ਹਰਮੰਦਰ ਪਰਕਰਮਾ, ਇਹ ਵੀ ਰਿਲੀਜ਼ ਕੀਤੀ ਹੈ। ਇਹ ਵੀ ਹਰਮੰਦਰ ਸਾਹਿਬ ਦੇ ਵਿੱਚ ਜਿਹੜੇ ਗੁਰਦੁਆਰੇ ਨੇ, ਗੁਰੂ ਸਾਹਿਬ ਦੇ ਜਿਹੜੇ ਸਥਾਨ ਹੈਗੇ ਨੇ, ਜਿਸ ਤਰ੍ਹਾਂ ਹਰਮੰਦਰ ਸਾਹਿਬ ਹੋ ਗਿਆ ਔਰ ਹਰ ਕੀ ਪੌੜੀ ਵਰਗੀ, ਹਰ ਕੀ ਪੌੜੀ ਵੀ ਹੋਈ, ਅਕਾਲ ਤਖਤ ਸਾਹਿਬ ਹੋਏ ਔਰ ਜਿਹੜੇ ਵੀ ਉੱਥੇ ਹੋਰ ਪਰਕਰਮਾ ਦੇ ਵਿੱਚ ਗੁਰਦੁਆਰਾ ਸਾਹਿਬ ਨੇ, ਉਹਨਾਂ ਸਾਰਿਆਂ ਦੇ ਉੱਤੇ ਵੀ ਕਵਿਤਾਵਾਂ ਰਾਹੀਂ ਇਹ ਜਿਹੜਾ ਸੰਦੇਸ਼ ਹੈ ਇਹ ਲੋਕਾਂ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਹੋਣਾਂ ਨੇ ਇਹਦੀ ਉਹਨੂੰ ਓਪਨਿੰਗ ਕੀਤੀ ਔਰ ਸੰਗਤ ਨੂੰ ਦਿੱਤਾ। ਅੱਜ ਇਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਲੀ ਦੇ ਗੁਰਧਾਮਾਂ ਦੇ ਦੀਦਾਰਾਂ ਦੀ ਇਹ ਜਿਹੜੀ ਕਿਤਾਬ ਅਸੀਂ ਲਾਂਚ ਕਰਨ ਜਾ ਰਹੇ ਹਾਂ ਸੰਗਤਾਂ ਨੂੰ ਸਮਰਪਿਤ, ਜਿਹੜੀ ਦਿੱਲੀ ਗੁਰਦੁਆਰਾ ਕਮੇਟੀ ਦੇ ਸਟੋਰ ਵਿੱਚ ਵੀ ਮਿਲੇਗੀ ਔਰ ਵੱਖ-ਵੱਖ ਧਾਰਮਿਕ ਸਥਾਨਾਂ 'ਤੇ ਜਿੱਥੇ ਤੱਕ ਸਾਡੀ ਅਪਰੋਚ ਹੋਏਗੀ ਅਸੀਂ ਇਹਨੂੰ ਪਹੁੰਚਾਵਾਂਗੇ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਹਰਮੀਤ ਸਿੰਘ ਜੀ ਕਾਲਕਾ, ਸਾਰੇ ਮੈਂਬਰ ਸਾਹਿਬਾਨ ਅਤੇ ਸਟਾਫ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਆਪਣੇ ਬਹੁਤ ਰੁਝੇਵਿਆਂ ਭਰੇ ਸਮੇਂ ਵਿੱਚੋਂ ਸਮਾਂ ਇਸ ਕੰਮ ਲਈ ਕੱਢਿਆ ਹੈ।
ਦੂਜੀ ਗੱਲ ਇਸ ਕਿਤਾਬ ਬਾਰੇ, ਇਹ ਮੇਰੇ ਮਨ ਦੇ ਵਲਵਲੇ। ਮੇਰਾ ਜਨਮ ਇੱਕ ਸਿੱਖ ਪਰਿਵਾਰ 'ਚ ਹੋਇਆ ਔਰ ਉਸ ਤੋਂ ਬਾਅਦ ਮੈਨੂੰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਬਤੌਰ ਹੈੱਡ ਗ੍ਰੰਥੀ ਅਤੇ ਐਕਟਿੰਗ ਜਥੇਦਾਰ ਰਹਿਣ ਦਾ ਸੁਭਾਗ ਮਿਲਿਆ। ਗੁਰੂ ਚਰਨਾਂ ਦੀ ਛੋਹ ਮਿਲੀ ਆ। ਮੇਰੇ ਅੰਦਰ ਜਿਹੜੇ ਮਾਤਾ ਪਿਤਾ ਦੇ ਦਿੱਤੇ ਹੋਏ ਸੰਸਕਾਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼, ਉਹ ਮਨ ਦੇ ਵਲਵਲੇ ਸੀ। ਉਹਨਾਂ ਵਲਵਲਿਆਂ ਨੂੰ ਮੈਂ ਇੱਕ ਕਾਗਜ਼ ਦੇ ਸੀਨੇ 'ਤੇ ਕਲਮ ਰਾਹੀਂ ਲਿਖਿਆ। ਅਤੇ ਪਹਿਲਾਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ 'ਚ ਜਿੰਨੇ ਹਿਸਟੋਰਿਕ ਸਪੋਟਸ ਨੇ, ਉਹਨਾਂ ਦਾ ਇਤਿਹਾਸ ਕਵਿਤਾਵਾਂ ਰਾਹੀਂ ਲਿਖਿਆ। ਉਹ ਸਿੰਘ ਸਾਹਿਬ ਜੀ ਨੇ ਅੱਠ ਫਰਵਰੀ ਨੂੰ, ਲੰਘੀ ਅੱਠ ਫਰਵਰੀ, ਉਹਨਾਂ ਨੇ ਅੰਮ੍ਰਿਤਸਰ ਸਾਹਿਬ ਦੀ ਧਰਤੀ 'ਤੇ ਸਤਿਕਾਰਯੋਗ ਗਿਆਨੀ ਰਘਵੀਰ ਸਿੰਘ ਜੀ ਨੇ ਉਹਨਾਂ ਨੂੰ ਰਿਲੀਜ਼ ਕੀਤਾ। ਅਤੇ ਮੈਂ ਜ਼ਿਆਦਾ ਗੱਲ ਕਰਾਂਗਾ ਦਿੱਲੀ ਸਿੱਖ, ਜਿਹੜੇ ਸਿੱਖ ਗੁਰਧਾਮ ਦੀਦਾਰ ਦਿੱਲੀ, ਦਿੱਲੀ ਦੇ ਗੁਰਦੁਆਰੇ ਨੇ, ਜਿੰਨੇ ਵੀ ਇਤਿਹਾਸਕ ਗੁਰਦੁਆਰੇ ਨੇ ਦਿੱਲੀ ਦੇ ਵਿੱਚ, ਪਹਿਲੇ ਪਾਤਸ਼ਾਹ ਦੇ ਦੋ ਔਰ ਅੱਠਵੇਂ ਪਾਤਸ਼ਾਹ ਦੇ ਦੋ ਅਸਥਾਨ, ਨੌਵੇਂ ਪਾਤਸ਼ਾਹ ਦੇ ਦੋ ਸਥਾਨ, ਦਸਵੇਂ ਪਾਤਸ਼ਾਹ ਦੇ। ਇਸ ਤੋਂ ਇਲਾਵਾ ਮਾਤਾ ਸਾਹਿਬਾਨ ਗੁਰੂ ਕੇ ਮਹਿਲ, ਉਹਨਾਂ ਦੇ ਅੰਗੀਠੇ, ਪੰਜ ਸਿੱਖ ਜੋ ਗੁਰੂ ਸਾਹਿਬ ਨਾਲ ਇੱਥੇ ਆਏ, ਉਹਨਾਂ ਦੇ ਯਾਦ ਵਿੱਚ ਤਿੰਨ ਇੱਥੇ ਸ਼ਹੀਦ ਹੋਏ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਇਸ ਧਰਤੀ 'ਤੇ ਦਿੱਲੀ ਦੇ ਵਿੱਚ ਹੋਈ। ਔਰ ਐਂਡ ਵਿੱਚ ਜਿਹਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ, ਸਿੱਖ ਨਸਲ ਕੁਸ਼ੀ ਜਿਹੜੀ ਚੁਰਾਸੀ 'ਚ ਹੋਈ, ਉਹ ਵੀ ਮੇਰੇ ਮਨ ਦਾ ਇੱਕ ਦਰਦ ਸੀ। ਉਹ ਦਰਦ ਨੂੰ ਵੀ ਮੈਂ ਆਪਣੇ ਦਰਦ ਨੂੰ ਕਾਗਜ਼ ਦੇ ਸੀਨੇ 'ਤੇ ਬਿਆਨ ਕੀਤਾ ਹੈ। ਔਰ ਇਸ ਤੋਂ ਇਲਾਵਾ ਜਿੱਥੇ ਮੇਰੇ ਮਨ ਦੇ ਵਲਵਲੇ ਸੀ, ਮੇਰੀ ਮਨ ਦੀ ਚਾਹਤ ਸੀ ਕਿ ਇਤਿਹਾਸ ਵਾਰਤਕ ਵਿੱਚ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਲਿਖ ਕੇ ਦਿੰਦੀ ਆ, ਪ੍ਰਚਾਰਿਆ, ਹੋਰ ਵੀ ਪ੍ਰਚਾਰੇ ਨੇ, ਪਰ ਇਹ ਇੱਕ ਨਿਵੇਕਲਾ ਯਤਨ ਆ, ਕਿਉਂਕਿ ਵਾਰਤਕ ਨੂੰ ਯਾਦ ਕਰਨਾ ਔਖਾ ਹੁੰਦਾ, ਕਵਿਤਾ ਨੂੰ ਯਾਦ ਕਰਨਾ ਥੋੜ੍ਹਾ ਆਸਾਨ ਹੁੰਦਾ ਹੈ। ਕਵਿਤਾਵਾਂ ਨੇ ਜਦੋਂ ਗੁਰਪੁਰਬ ਆਉਂਦੇ ਆ ਬੰਗਲਾ ਸਾਹਿਬ ਦੇ ਸੰਬੰਧ ਵਿੱਚ, ਰਕਾਬਗੰਜ ਸਾਹਿਬ ਦੇ ਵਿੱਚ, ਬੱਚੇ ਇਹਨੂੰ ਪੜ੍ਹਨਗੇ, ਯਾਦ ਕਰਨਗੇ ਔਰ ਆਪਣਾ ਜਿਹੜਾ ਉਹ ਇਤਿਹਾਸ ਉਹਦੇ ਨਾਲ ਉਹ ਜੁੜਨਗੇ। ਅਤੇ ਮੇਰੀ ਇਹ ਦਿਲ ਦੀ ਇੱਛਾ ਸੀ, ਮੈਂ ਉਹ ਆਪਣੇ ਦਿਲ ਦੇ ਵਲਵਲਿਆਂ ਨੂੰ ਇਹ ਪੂਰਾ ਕੀਤਾ ਔਰ।